ਅੰਮ੍ਰਿਤਪਾਲ ਕੌਰ।
ਆ ਕਿਹੜੀ ਗੇਮ ਖੇਡਦੇ ਹੋ?
ਸਰ, ਮੈਂ ਫੁੱਟਬਾਲ।
ਆ ਤੁਹਾਡੀ ਸਿਲੈਕਸ਼ਨ ਹੋਈ ਆ ਆਸਟਰੀਆ ਦੇ ਵਿੱਚ।
ਹਾਂਜੀ
ਤੁਸੀਂ ਗੇਮ ਆ ਜਿਹੜੀ ਫੁੱਟਬਾਲ ਗੇਮ ਕਦੋਂ ਤੋਂ ਸਟਾਰਟ ਕੀਤੀ ਖੇਲਣੀ?
ਸਰ, ਮੈਂ ਸਿਕਸ ਦੇ ਲਾਸਟ ਕੀਤੀ ਸੀਗੀ, ਹੁਣ ਮੈਂ ਪਲੱਸ ਟੂ 'ਚ ਹਾਂ ਤੇ ਉਦੋਂ ਕੀਤੀ ਸੀ ਸਟਾਰਟ।
ਹੂੰ ਹੂੰ ਆ ਬੇਟਾ, ਫੁੱਟਬਾਲ ਹੀ ਕਿਉਂ ਚੂਜ਼ ਕੀਤਾ? ਹੋਰ ਵੀ ਬਹੁਤ ਗੇਮਸ ਨੇ, ਖੋ ਖੋ ਆ ਜਾਂ
ਸਰ, ਸ਼ੌਂਕ ਸੀ ਕਿਉਂਕਿ ਮੇਰਾ ਬ੍ਰਦਰ ਖੇਡਦਾ ਸੀ ਪਹਿਲਾਂ ਤੇ ਉਹਨੂੰ ਮੈਂ ਕਹਿੰਦੀ ਸੀ ਮੈਨੂੰ ਲੈ ਕੇ ਜਾ ਗਰਾਊਂਡ 'ਚ ਲੈ ਕੇ ਜਾ, ਮੈਨੂੰ ਲੈ ਕੇ ਨਹੀਂ ਸੀ ਜਾਂਦਾ।
ਹਾਂ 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 ਹਾਂ
ਫਿਰ ਮੈਂ ਆਪ ਹੀ ਆਉਣ ਲੱਗ ਗਈ ਸੀ। ਜਦੋਂ ਸਕੂਲ ਚ ਲੱਗ ਗਏ ਫਿਰ ਇੱਧਰ, ਫਿਰ ਹੌਲੀ ਹੌਲੀ ਸਰ ਕਹਿੰਦੇ ਵੀ ਗਰਾਊਂਡ ਆਇਆ ਕਰ, ਫਿਰ ਮੈਂ ਆਪ ਹੀ ਆਉਣ ਲੱਗ ਗਈ ਸੀਗੀ। ਫਿਰ ਇੱਦਾਂ ਹੀ ਸ਼ੌਂਕ ਪੈ ਗਿਆ।
ਹੂੰ।
ਫਿਰ ਹੁਣ ਹੁਣ ਦੇਖ ਸਕਦੇ ਹੋ ਤੁਸੀਂ।
ਪਰਿਵਾਰ ਦੇ ਵਿੱਚ ਕੋਈ ਫੁੱਟਬਾਲ ਖੇਡਦਾ ਹੋਰ?
ਨਹੀਂ, ਬ੍ਰਦਰ ਖੇਡਦਾ ਸੀ ਪਹਿਲਾਂ, ਪਰ ਹੁਣ ਨਹੀਂ।
ਆ ਤੁਹਾਡੀ ਕੋਚਿੰਗ ਕੌਣ ਕਰਵਾਉਂਦਾ? ਕੋਚ ਕੌਣ ਨੇ ਤੁਹਾਡੇ?
ਕੋਚ ਅਮਰਜੀਤ ਸਰ, ਇੱਥੇ ਪੀਟੀਆਈ ਨੇ ਸਕੂਲ 'ਚ।
ਹੂੰ ਫਿਰ ਗਰਾਊਂਡ ਕਿਹੜਾ ਤੁਸੀਂ ਯੂਜ਼ ਕਰਦੇ ਹੋ ਖੇਡਣ ਲਈ?
ਹਾਂਜੀ। ਆਹੀ ਸਰ, ਇਹ ਹੋਮ ਗਰਾਊਂਡ ਹੈ ਸਾਡਾ।
ਸਕੂਲ ਦੇ ਇਹਦੀ ਤਿਆਰੀ ਕਿਵੇਂ ਫਿਰ ਸਰ, ਗਰਾਊਂਡ ਦੀ ਤਿਆਰੀ ਸਰ ਕਰਵਾਉਂਦੇ?
ਹਾਂਜੀ ਹਾਂਜੀ ਸਰ, ਸਰ ਕਰਾਉਂਦੇ।
ਅ, ਬੇਟਾ, ਸਪੋਰਟਸਮੈਨ ਲਈ ਸਭ ਨਾਲੋਂ ਮੁੱਖ ਗੱਲ ਹੁੰਦੀ ਹੈ ਡਾਈਟ। ਡਾਈਟ ਵਗੈਰਾ ਤੁਸੀਂ ਪ੍ਰੋਪਰ ਲੈ ਰਹੇ ਹੋ?
ਹਾਂਜੀ, ਉਹ ਸਾਨੂੰ ਸਰ ਪ੍ਰੋਪਰ ਮਿਲਦੀ ਆ ਸਕੂਲ 'ਚੋਂ ਵੀ, ਘਰੋਂ ਵੀ ਸਰ। ਮਤਲਬ ਕਦੇ ਉਹਨਾਂ ਨੇ ਕੁਛ ਘਾਟ ਨਹੀਂ ਹੋਣ ਦਿੱਤੀ। ਡਾਈਟ ਵੀ ਫੁੱਲ ਦਿੰਦੇ ਆ, ਉੱਦਾਂ ਵੀ ਹੋਰ ਵੀ ਕੋਈ ਚੀਜ਼ ਵਗੈਰਾ ਹੁੰਦੀ ਆ, ਉਹਨਾਂ ਨੇ ਕ- ਕਦੇ ਕਿਸੇ ਚੀਜ਼ ਦੀ ਘਾਟ ਨਹੀਂ ਆਉਣ ਦਿੱਤੀ ਸਰ।
ਹੂੰ
ਹਮੇਸ਼ਾ ਉਹ ਲ- ਉਹ ਚੀਜ਼ ਪਹਿਲਾਂ ਲਿਆ ਕੇ ਰੱਖ ਦਿੰਦੇ ਆ ਜੋ ਚੀਜ਼ ਸਾਨੂੰ ਚਾਹੀਦੀ ਹੁੰਦੀ ਆ।
ਹੂੰ ਹੂੰ ਤੁਹਾਡਾ ਫੇਵਰਟ ਖਿਡਾਰੀ ਕੌਣ ਆ?
ਫੇਵਰੇਟ ਆਪਣੇ ਇੰਡੀਆ 'ਚ ਤਾਂ ਸੁਨੀਲ ਛੇਤਰੀ ਆ ਤੇ ਉੱਦਾਂ ਰੋਨਾਲਡੋ।
ਹੂੰ ਹੂੰ ਆਸਟ੍ਰੇਲੀਆ ਕਦੋਂ ਜਾ ਆਸਟਰੀਆ ਕਦੋਂ ਜਾ ਰਹੇ ਹੋ ਤੁਸੀਂ?
ਸਰ, ਥਰਟੀ ਨੂੰ ਫਲਾਈਟ।
ਥਰਟੀਨ ਜੁਲਾਈ।
ਹਾਂਜੀ।
ਕਿੰਨੇ ਦਿਨ ਉੱਥੇ ਤੁਸੀਂ ਸਮਾਂ ਬਤੀਤ ਕਰਨਾ?
ਸਰ, ਇੱਕ ਵੀਕ, ਛੇ ਨੂੰ ਵਾਪਸ ਆ ਜਾਣਾ।
ਉੱਥੇ ਟ੍ਰੇਨਿੰਗ ਹੀ?
ਹਾਂਜੀ, ਸਾਨੂੰ ਇੰਡੀਆ ਦੇ ਵਰਲਡ ਬੈਸਟ ਕੋਚ ਸਾਨੂੰ ਟ੍ਰੇਨਿੰਗ ਮਿਲਣੀ ਆ, ਉਹਨਾਂ ਤੋਂ ਕੁਝ ਸਿੱਖਣ ਨੂੰ ਮਿਲੂਗਾ।
ਹੂੰ
ਵਰਲਡ ਦੇ ਬੈਸਟ ਕੋਚ ਤੋਂ, ਉਹਨਾਂ ਤੋਂ ਸਾਨੂੰ ਟ੍ਰੇਨਿੰਗ ਮਿਲਣੀ ਆ ਤੇ ਸਾਨੂੰ ਵਧੀਆ ਟ੍ਰੇਨਿੰਗ ਦੇਣਗੇ, ਕੁਛ ਨਾ ਕੁਛ ਸਿੱਖ ਕੇ ਆਵਾਂਗੇ ਉਹਨਾਂ ਤੋਂ।
ਫੁੱਟਬਾਲ ਦੇ ਵਿੱਚ ਤੁਸੀਂ ਆਪਣੇ ਆਪ ਨੂੰ ਕਿੱਥੇ ਦੇਖਦੇ ਹੋ? ਤੁਹਾਡਾ ਮਤਲਬ ਕੀ ਬਣਨਾ ਚਾਹੁੰਦੇ ਹੋ?
ਸਰ, ਇੰਡੀਆ ਵੱਲੋਂ ਖੇਡਣਾ ਚਾਹੁੰਦੀ ਮੈਂ, ਇੰਡੀਆ ਲੈਵਲ ਤੇ ਇੰਡੀਆ ਵੱਲੋਂ ਖੇਡਾਂ।
ਗਰਾਊਂਡ ਦੇ ਵਿੱਚ ਕਿਹੜੀ ਪੋਜੀਸ਼ਨ ਤੇ ਖੇਡਦੇ ਹੋ ਤੁਸੀਂ?
Sir, defence.
Defence ਖੇਡਦੇ ਹੋ।
ਹਾਂਜੀ।
ਆ ਇਸ ਸਕੂਲ ਦੇ ਵਿੱਚ ਤੁਸੀਂ ਤੁਹਾਡੀ ਇਕੱਲਿਆਂ ਦੀ ਸਿਲੈਕਸ਼ਨ ਹੋਈ ਹੈ?
ਨਹੀਂ ਸਰ, ਮੇਰੇ ਨਾਲ ਇੱਕ ਕੁੜੀ ਹੋਰ ਆ।
ਦੋਨਾਂ ਜਣਿਆਂ ਦੀ।
ਹਾਂਜੀ, ਦੋ ਹੀ ਹੋਈ।
ਫਿਰ ਸਟੱਡੀ ਨੂੰ ਤੇ ਸਪੋਰਟਸ ਨੂੰ ਕਿਵੇਂ ਮੇਨਟੇਨ ਕਰਦੇ ਹੋ?
ਸਰ, ਸਟੱਡੀ ਤੇ ਸਪੋਰਟਸ ਜਿੱਦਾਂ ਕਿ ਕਈ ਵਾਰ ਹੈ ਨਾ ਮਾਰਨਿੰਗ ਸੈਸ਼ਨ ਲਾ ਲਈਦਾ ਸਵੇਰੇ ਉੱਠ ਕੇ, ਤੇ ਫਿਰ ਸਕੂਲ 'ਚ ਆ ਕੇ, ਘਰੇ ਜਾ ਕੇ ਤੇ ਰੋਟੀ ਪਾਣੀ ਖਾ ਕੇ ਫਿਰ ਗਰਾਊਂਡ 'ਚ ਆ ਜਾਈਦਾ ਇੱਥੇ ਹੀ।
ਹੂੰ ਹੂੰ
ਪਹਿਲਾਂ ਮਤਲਬ ਮਾਰਨਿੰਗ ਪਿੰਡ ਵਾਲੇ ਗਰਾਊਂਡ 'ਚ ਜਾਈਦਾ, ਇੱਥੋਂ ਥੋੜ੍ਹੇ ਕੁ ਦੋ ਦੋ ਕਿਲੋਮੀਟਰ ਦੂਰ ਆ, ਤੇ ਫਿਰ ਸ਼ਾਮ ਨੂੰ ਇੱਥੇ ਆਈਦਾ।
ਹੂੰ
ਸਰ ਪ੍ਰੈਕਟਿਸ ਕਰਾਉਂਦੇ ਆ ਸ਼ਾਮ ਨੂੰ, ਤੇ ਉਹ ਪ੍ਰੈਕਟਿਸ ਕਰਕੇ ਉਸ ਤੋਂ ਬਾਅਦ ਦੋ ਘੰਟੇ ਕੁ ਪੜ੍ਹ ਲਈਦਾ ਘਰੇ ਜਾ ਕੇ, ਫਿਰ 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 ਮਾੜਾ ਮੋਟਾ ਹੋਰ ਚੱਲ।
ਹੂੰ ਪੇਰੈਂਟਸ ਦਾ ਸਹਿਯੋਗ ਹੈਗਾ ਪੂਰਾ?
ਹਾਂਜੀ, ਪੇਰੈਂਟਸ ਦੀ ਪੂਰੀ ਸਪੋਰਟ ਆ।
ਠੀਕ।
ਬੇਟਾ, ਕੀ ਨਾਮ ਹੈ ਤੁਹਾਡਾ?
ਪ੍ਰਭਜੋਤ ਕੌਰ।
ਅਹ ਕਿਹੜੀ ਗੇਮ ਖੇਡਦੇ ਹੋ?
ਫੁੱਟਬਾਲ ਜੀ।
ਅਹ ਹੁਣ ਤੁਹਾਡੀ ਸਿਲੈਕਸ਼ਨ ਕਿੱਥੇ ਲਈ ਹੋਈ ਆ?
ਆਸਟਰੀਆ ਕੈਂਪ ਲਈ ਜੀ।
ਅਹ ਕਿਹੜੇ ਸਕੂਲ 'ਚ ਪੜ੍ਹਦੇ ਹੋ ਤੁਸੀਂ?
Government senior secondary smart school Katala ਚ ਜੀ।
ਅਹ ਤੁਹਾਨੂੰ ਫੁੱਟਬਾਲ ਦੀ ਕੋਚਿੰਗ ਕੌਣ ਦਿੰਦਾ ਬੇਟਾ?
ਅਮਰਜੀਤ ਸਰ।
ਅਹ ਕਿੰਨਾ ਸਮਾਂ ਤੁਸੀਂ ਅਹ ਜਿਹੜਾ ਕੋਚਿੰਗ ਲੈਂਦੇ ਹੋ?
ਮਾਰਨਿੰਗ ਤਿੰਨ ਘੰਟੇ ਜੀ, ਕਈ ਵਾਰ ਸ਼ਾਮ ਨੂੰ ਤਿੰਨ ਘੰਟੇ।
ਫਿਰ ਬੇਟਾ ਪੜ੍ਹਾਈ ਔਰ ਔਰ ਉਹਦੇ ਵਿੱਚ ਮੇਨਟੇਨ ਕਿਵੇਂ ਰੱਖਦੇ ਹੋ ਗੇਮ ਲਈ?
ਸਰ, ਮਾਰਨਿੰਗ ਜਲਦੀ ਉੱਠਣਾ ਪੈਂਦਾ, ਫਿਰ ਉਹਦੇ ਲਈ ਸਟੱਡੀ ਕਰਨੀ ਪੈਂਦੀ, ਰਾਤ ਨੂੰ ਵੀ ਪੜ੍ਹ ਕੇ ਪੈਂਦੇ ਆ ਜੀ।
ਅਹ ਪਰਿਵਾਰ 'ਚੋਂ ਹੋਰ ਕੋਈ ਫੁੱਟਬਾਲ ਪਲੇਅਰ ਹੈਗਾ?
ਹਾਂਜੀ, ਸਿਸਟਰ ਹੈ ਜੀ ਮੇਰੀ ਵੱਡੀ।
ਉਹ ਵੀ ਖੇਡਦੇ ਨੇ?
ਹਾਂਜੀ, ਪਹਿਲਾਂ ਪਾਪਾ ਖੇਡਦੇ ਸੀ ਜੀ।
ਆ ਪੁੱਤ, ਕਿੱਥੇ ਕਿੱਥੇ ਹੁਣ ਤੱਕ ਖੇਡ ਕੇ ਆਏ ਹੋ ਤੁਸੀਂ?
ਨੈਸ਼ਨਲ ਤੱਕ ਖੇਡਿਆ ਜੀ, ਜੰਮੂ ਕਸ਼ਮੀਰ, ਅ, ਰਾਜਸਥਾਨ ਐਂਡ Punjab ਚ।
ਹੂੰ ਹੂੰ ਹੁਣ ਤੁਸੀਂ ਆਸਟ੍ਰੇਲੀਆ ਆਸਟਰੀਆ ਜਾ ਰਹੇ ਹੋ?
ਹਾਂਜੀ ਸਰ।
ਕਿੰਨੇ ਦਿਨ ਲਈ ਜਾ ਰਹੇ ਹੋ?
ਆਸਟਰੀਆ ਸਰ ਛੇ ਅਪ੍ਰੈਲ ਤੱਕ ਜਾ ਰਹੇ ਹਾਂ ਤੀਹ ਤੋਂ।
ਓਕੇ, ਔਰ ਤੁਹਾਡੀ ਡਾਈਟ ਵਗੈਰਾ ਤੁਸੀਂ ਕੀ ਲੈਂਦੇ ਹੋ?
ਡਾਈਟ ਸਰ ਚਣੇ ਹੁੰਦੇ ਨੇ ਸਰ, ਬਦਾਮ ਵਗੈਰਾ, ਦੁੱਧ, ਜੋ ਮਤਲਬ ਪ੍ਰੋਟੀਨ ਵਾਲੀਆਂ ਚੀਜ਼ਾਂ ਸਰ, ਉਹ ਸਾਰੀਆਂ ਜ਼ਰੂਰੀ ਨੇ।
ਹੂੰ ਹੂੰ ਇਹ ਕਿਹਦੇ ਵੱਲੋਂ ਦਿੱਤੀਆਂ ਜਾਂਦੀਆਂ?
ਕੋਚ ਵੱਲੋਂ ਦਿੱਤੀਆਂ ਜਾਂਦੀਆਂ ਸਰ ਸਾਰੀਆਂ, ਮਤਲਬ ਘਰੇ ਵੀ ਖਾਂਦੇ ਆ ਤੇ ਕੋਚ ਵੀ ਦਿੰਦਾ।
ਤੁਹਾਡਾ ਫੇਵਰੇਟ ਪਲੇਅਰ ਕੌਣ ਆ?
ਨਾਲ ਦਾ ਸਰ।
ਅਤੇ ਗਰਾਊਂਡ ਦੇ ਵਿੱਚ ਕਿਹੜੀ ਪੋਜੀਸ਼ਨ ਤੇ ਖੇਡਦੇ ਹੋ ਤੁਸੀਂ?
ਮੈਂ ਲੈਫਟ ਵਿੰਗਰ ਸਰ।
ਲੈਫਟ ਆ ਕੀ ਬਣਨਾ ਚਾਹੁੰਦੇ ਹੋ ਫੁੱਟਬਾਲ ਲਾਈਨ ਦੇ ਵਿੱਚ?
ਹਾਂਜੀ। ਮੈਂ ਸਰ ਕੋਚਿੰਗ ਲਾਈਨ 'ਚ ਜਾਣਾ ਪਸੰਦ ਕਰਦੀ
ਹੂੰ ਔਰ ਕੀ ਮੈਸੇਜ ਦੇਣਾ ਚਾਹੋਗੇ ਬੱਚਿਆਂ ਨੂੰ ਤੁਸੀਂ?
ਹਾਂ। ਸਪੋਰਟਸ ਲਾਈਨ ਵੀ ਜ਼ਰੂਰੀ ਆ, ਜ਼ਿਆਦਾ ਤੋਂ ਜ਼ਿਆਦਾ ਸਪੋਰਟਸ ਲਾਈਨ ਵੱਲ ਵੀ ਜਾਓ, ਸਟੱਡੀ ਵੀ ਨਾਲ ਜ਼ਰੂਰੀ ਆ, ਦੋਨਾਂ ਵੱਲ ਹੀ ਪੂਰਾ ਧਿਆਨ ਦਿਓ।
ਹੂੰ ਹੂੰ ਠੀਕ।
ਮੇਰਾ ਨਾਮ ਗੁਰਜੰਟ ਸਿੰਘ, ਪ੍ਰਿੰਸੀਪਲ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੋਟਾਲਾ।
ਆ ਤੁਹਾਡੇ ਸਕੂਲ ਦੀਆਂ ਬੱਚੀਆਂ ਫੁੱਟਬਾਲ ਦੇ ਵਿੱਚ ਸਿਲੈਕਸ਼ਨ ਹੋਈ ਹੈ ਜੀ, ਇਹ ਕਿੱਥੇ ਜਾਣਾ ਉਹਨਾਂ ਨੇ, ਕਿਸ ਚੀਜ਼ ਲਈ ਸਿਲੈਕਸ਼ਨ ਹੋਈ ਹੈ ਜੀ?
ਇਹਨਾਂ ਦੀ ਫੁੱਟਬਾਲ ਦੇ ਲਈ ਟਾਈਗਰ ਐਂਡ ਟਾਈਗਰਸ ਦੇ ਜਿਹੜਾ ਕੈਂਪ ਹੈ ਇਹਨਾਂ ਦਾ ਆਸਟਰੀਆ ਦੇ ਵਿੱਚ ਲੱਗ ਰਿਹਾ, ਉੱਥੇ ਲਈ ਸਿਲੈਕਸ਼ਨ ਹੋਈ ਆ ਤੇ ਜਿਹੜਾ ਦੋ ਤੋਂ ਛੇ ਅਪ੍ਰੈਲ ਤੱਕ ਕੈਂਪ ਤੇ ਜਾਣਗੇ।
ਇਹ ਸਰ ਇਹਨਾਂ ਦੀ ਅਹ, ਜਿਹੜੀ ਤਿਆਰੀ ਆ ਕਦੋਂ ਤੋਂ ਸ਼ੁਰੂ ਹੋ ਗਈ ਸੀਗੀ ਜੀ?
ਇਹ ਲੜਕੀਆਂ ਸਾਡੇ ਕੋਲ ਜਿਹੜੀ ਪ੍ਰਭਜੋਤ ਹੈ, ਇਹ ਦੋ ਹਜ਼ਾਰ ਵੀਹ ਚ ਆਈ ਹੈ ਤੇ ਦੂਜੀ ਦੋ ਹਜ਼ਾਰ ਅਠਾਰਾਂ ਚ ਸਾਡੇ ਕੋਲ ਆਈ ਹੈ, ਅੰਮ੍ਰਿਤਪਾਲ ਕੌਰ। ਉਦੋਂ ਤੋਂ ਲਗਾਤਾਰ ਇਹ ਗਰਾਊਂਡਾਂ ਦੇ ਵਿੱਚ ਮਿਹਨਤ ਕਰ ਰਹੀਆਂ ਨੇ ਸਵੇਰੇ ਸ਼ਾਮ।
ਸਰ, ਕਿਹੜੀ ਕਿਹੜੀ ਕਲਾਸ ਚ ਪੜ੍ਹਦੀਆਂ?
ਪ੍ਰਭਜੋਤ ਹੈ ਜਿਹੜੀ ਇਹ ਦਸਵੀਂ ਕਲਾਸ ਦੀ ਵਿਦਿਆਰਥਣ ਹੈ ਤੇ ਅੰਮ੍ਰਿਤਪਾਲ ਕੌਰ ਹੈ ਜਿਹੜੀ ਇਹ ਪਲੱਸ ਟੂ ਦੀ ਵਿਦਿਆਰਥਣ ਹੈ।
ਇਹ ਸਰ ਲੋਕਲ ਹੀ ਰਹਿਣ ਵਾਲੀ ਹੈ?
ਪ੍ਰਭਜੋਤ ਦਾ ਪਿੰਡ ਕੋਟਾਲਾ ਹੀ ਹੈ ਤੇ ਦੂਸਰੀ ਲੜਕੀ ਜਿਹੜੀ ਅੰਮ੍ਰਿਤਪਾਲ ਕੌਰ ਹੈ, ਉਹ ਟੋਡਰਪੁਰ ਪਿੰਡ ਦੀ ਹੈ।
ਸਰ, ਪੇਰੈਂਟਸ ਦਾ ਸਹਿਯੋਗ ਕਿਵੇਂ ਆ ਜੀ?
ਪੇਰੈਂਟਸ ਦਾ ਸਹਿਯੋਗ ਤਾਂ ਕਾਫੀ ਆ ਸਾਡੇ ਅਧਿਆਪਕ ਸਾਥੀਆਂ ਦੀ ਤਰ੍ਹਾਂ ਹੀ, ਕਿਉਂਕਿ ਉਹਨਾਂ ਜੇ ਗਰਾਊਂਡ ਦੇ ਵਿੱਚ ਬੱਚਿਆਂ ਨੂੰ ਪੇਰੈਂਟਸ ਭੇਜਣਗੇ ਤਾਂ ਹੀ ਬੱਚੇ ਨੂੰ ਅਸੀਂ ਕੁਝ ਕਰਾ ਸਕਦੇ ਹਾਂ।
ਜੀ।
ਇਹ ਪਹਿਲਾਂ ਜ਼ਿੰਮੇਵਾਰੀ ਪੇਰੈਂਟਸ ਦੀ ਹੋਵੇ, ਜੋ ਸਾਨੂੰ ਇੱਥੇ ਤੱਕ ਭੇਜਦੇ ਨੇ ਬੱਚੇ, ਤਾਂ ਹੀ ਵਧੀਆ ਬੱਚੇ ਜਿਹੜੇ ਤਿਆਰ ਹੋ ਕੇ ਅੱਗੇ ਜਾ ਸਕਦੇ।
ਇਹ ਸਰ ਕਿੱਥੇ ਕਿੱਥੇ ਹੁਣ ਤੱਕ ਖੇਡ ਕੇ ਆਈਆਂ ਨੇ?
ਇਹਨਾਂ ਨੇ ਹੁਣ ਤੱਕ ਪੰਜਾਬ ਦੇ ਵਿੱਚ ਸਤਾਰਾਂ ਗਰੁੱਪ, ਉੱਨੀ ਗਰੁੱਪ, ਖੇਡਾਂ ਵਤਨ ਪੰਜਾਬ ਦੀਆਂ, ਇਹਨਾਂ ਵਿੱਚੋਂ ਪਹਿਲੀਆਂ ਪੋਜੀਸ਼ਨਾਂ ਹਾਸਲ ਕੀਤੀਆਂ ਨੇ।
ਜੀ।
ਪਿਛਲੇ ਤਿੰਨ ਚਾਰ ਸਾਲਾਂ ਤੋਂ ਲਗਾਤਾਰ ਜਿੱਤ ਰਹੀਆਂ ਨੇ ਤੇ ਬਹੁਤ ਹੀ ਮੇਨ ਪਲੇਅਰਾਂ ਦੇ ਵਿੱਚੋਂ ਨੇ। ਤੇ ਪਿਛਲੇ ਸਾਲ ਵੀ ਇਹਨਾਂ ਨੇ ਅੰਡਰ ਉੱਨੀ ਦੇ ਵਿੱਚ ਜਦੋਂ ਪੰਜਾਬ ਦੀ ਟੀਮ ਖੇਡ ਰਹੀ ਸੀ ਤਾਂ ਦੋਨੋਂ ਲੜਕੀਆਂ ਸਾਡੀਆਂ ਉਸ ਟੀਮ ਦੇ ਵਿੱਚ ਸੀ ਤੇ ਪੂਰਾ ਪਲੇਇੰਗ ਜਿਹੜੀ ਸੈੱਟ ਸੀ ਉਹਦੇ ਵਿੱਚ ਅੱਠ ਦੀਆਂ ਅੱਠ ਲੜਕੀਆਂ ਸਾਡੇ ਸਕੂਲ ਦੀਆਂ ਖੇਡ ਰਹੀਆਂ ਸੀ। ਇਹ ਦੋਨੋਂ ਜਿਹੜੀਆਂ ਪਲੇਅਰ ਸਾਡੀਆਂ ਜ- ਬਾਹਰ ਜਾ ਰਹੀਆਂ ਨੇ ਕੈਂਪ ਦੇ ਲਈ ਤੇ ਇਹ ਵੀ ਉਦੋਂ ਟੀਮ ਦੀਆਂ ਮੈਂਬਰ ਸੀ।
ਸਰ, ਸਪੋਰਟਸਮੈਨ ਲਈ ਜਿਹੜੀ ਮੁੱਖ ਆ ਉਹਨਾਂ ਦੀ ਡਾਈਟ ਹੁੰਦੀ ਹੈ, ਇਹਦੀ ਡਾਈਟ ਦਾ ਕਿਵੇਂ ਅਰੇਂਜਮੈਂਟ ਕਰਵਾਉਂਦੇ ਹੋ?
ਇਹ ਬੱਚਿਆਂ ਨੂੰ ਡਾਈਟ ਹੈ ਜਿਹੜੀ ਸਾਡੇ ਇੱਥੇ ਅਸੀਂ ਵੀ ਚਲੋ ਕੋਸ਼ਿਸ਼ ਆਪਣੇ ਲੈਵਲ ਤੇ ਵੀ ਕਰਦੇ ਹਾਂ ਜਿੰਨੀ ਕੁ ਸਾਤੋਂ ਹੁੰਦੀ ਹੈ। ਸਾਡੇ ਐਨ ਆਰ I ਭਰਾ ਇਸ ਪਿੰਡ ਦੇ ਜਿੰਨੇ ਵੀ ਬਾਹਰ ਨੇ ਜਾਂ ਸਾਡੇ ਇੱਥੇ ਵੀ ਜਿਹੜੇ ਸਪੋਰਟਸ ਨਾਲ ਪਿਆਰ ਕਰਨ ਵਾਲੇ ਸਹਿਯੋਗੀ ਸੱਜਣ ਨੇ, ਉਹ ਸਾਨੂੰ ਸਮੇਂ-ਸਮੇਂ ਤੇ ਇਹਨਾਂ ਨੂੰ ਜਿਹੜੀ ਆ ਡਾਈਟ ਆ ਉਹ ਦਿੰਦੇ ਰਹਿੰਦੇ ਨੇ।
ਸਕੂਲ ਦੇ ਗਰਾਊਂਡ ਨੂੰ ਕਿਵੇਂ ਮੇਨਟੇਨ ਕਰਦੇ ਹੋ? ਕਿਉਂਕਿ ਫੁੱਟਬਾਲ ਦਾ ਗਰਾਊਂਡ ਸਮਤਲ ਹੋਣਾ ਚਾਹੀਦਾ ਵਾ ਜੀ, ਬਿਲਕੁਲ ਨਾਜ਼ੁਕ ਚਾਹੀਦਾ, ਤੇ ਕਿਵੇਂ ਤਿਆਰ ਕਰਦੇ ਹੋ?
ਇਹ ਪਿੰਡ ਨੂੰ ਜੀ ਫੁੱਟਬਾਲ ਦੀ ਨਰਸਰੀ ਕਿਹਾ ਜਾਂਦਾ। ਪੁਰਾਣੇ ਸਮੇਂ ਤੋਂ ਹੀ ਇਸ ਪਿੰਡ ਦੇ ਬਹੁਤ ਸਾਰੇ ਪਲੇਅਰ ਨੇ ਜਿਹੜੇ ਉਹ ਇੰਟਰਨੈਸ਼ਨਲ ਹੋਏ ਨੇ, ਤਿੰਨ ਚਾਰ ਪਲੇਅਰ ਇਸ ਪਿੰਡ ਦੇ ਪਹਿਲਾਂ ਵੀ।
ਹੂੰ ਜੀ।
ਤੇ ਹੁਣ ਸਾਡੇ ਕੋਲ ਅਮਰਜੀਤ ਸਿੰਘ ਪੀਟੀਆਈ ਨੇ ਜਾਂ ਸਾਡੇ ਕੋਲ ਇੰਦਰਜੀਤ ਕੋਚ ਨੇ ਇੱਥੇ ਪਿੰਡ ਦੇ ਹੀ, ਉਹ ਸ਼ਾਮ ਨੂੰ ਡੇਲੀ ਦੋ ਤਿੰਨ ਘੰਟੇ ਇਹਨਾਂ ਨੂੰ ਟ੍ਰੇਨਿੰਗ ਆ ਜਿਹੜੀ ਉਹ ਕਰਾਉਂਦੇ ਆ।
ਜੀ। ਜੀ।
ਸਵੇਰ ਨੂੰ ਵੀ ਲੜਕੀਆਂ ਜਿਹੜੀਆਂ ਜਾਂ ਲੜਕੇ ਨੇ ਸਾਡੇ, ਉਹ ਇਸ ਗਰਾਊਂਡ ਦੇ ਵਿੱਚ ਆਉਂਦੇ ਨੇ ਤੇ ਇਹਨੂੰ ਮੇਨਟੇਨ ਕਰਨ ਦੇ ਲਈ ਜਿਹੜਾ ਗਰਾਸ ਗਰਾਊਂਡ ਆ ਜਿਹੜਾ, ਅਹ ਇਹਨੂੰ ਵੀ ਮੇਨਟੇਨ ਕਰਨ ਦੇ ਲਈ ਸਾਡੇ ਕੋਲ ਸਾਰੀ ਮਸ਼ੀਨਰੀ ਹੈ ਜਿਹੜੀ ਉਪਲਬਧ ਹੈ, ਜਿਹਦੀ ਤਿਆਰੀ ਇਹ ਅਮਰਜੀਤ ਸਿੰਘ ਹੋਣੀ ਆਪ ਹੀ ਕਰਵਾਉਂਦੇ।
ਇਹ ਸਰ ਸ਼ੁਰੂ ਤੋਂ ਹੀ ਲੜਕੀਆਂ ਫੁੱਟਬਾਲ ਅ, ਚੁਣਨਾ ਚਾਹੁੰਦੀਆਂ ਸੀਗੀਆਂ ਜੀ? ਇਹ
ਇਹ ਜਦੋਂ ਸਾਡੇ ਕੋਲ ਅਹ, ਪਹਿਲਾਂ ਇਹਨਾਂ ਤੋਂ ਪਹਿਲਾਂ ਰਿਸ਼ਪਾਲ ਸਿੰਘ ਕੰਗ ਹੁੰਦੇ ਸੀ ਲੈਕਚਰਰ, ਉਦੋਂ ਥੋੜਾ ਜਿਹਾ ਇੱਕ ਦੋ ਸਾਲ ਅਸੀਂ ਟੀਮਾਂ ਜਾਂਦੀਆਂ ਰਹੀਆਂ ਨੇ। ਫਿਰ ਅਮਰਜੀਤ ਸਿੰਘ ਹੋਣੀ ਜਦੋਂ ਸਾਡੇ ਕੋਲ ਬਦਲੀ ਹੋ ਕੇ ਆਏ ਨੇ ਦੋ ਹਜ਼ਾਰ ਸੋਲਾਂ ਦੇ ਵਿੱਚ, ਉਸ ਤੋਂ ਬਾਅਦ ਲਗਾਤਾਰ ਸਾਡੇ ਸਕੂਲ ਦੀਆਂ ਪੋਜੀਸ਼ਨਾਂ ਆਉਣੀਆਂ ਸ਼ੁਰੂ ਹੋ ਗਈਆਂ ਤੇ ਪਹਿਲੇ ਸਾਲ ਹੀ ਸਾਡੇ ਸਕੂਲ ਦੀ ਲੜਕੀ ਸੀ ਜਿਹੜੀ ਉਹ ਨੈਸ਼ਨਲ ਖੇਡ ਕੇ ਆਈ ਸੀ।
ਇਹ ਸਰ ਕਿਵੇਂ ਮੇਨਟੇਨ ਸਟੱਡੀ ਔਰ ਸਪੋਰਟਸ ਨੂੰ, ਫੁੱਟਬਾਲ ਨੂੰ ਕਿਵੇਂ ਮੇਨਟੇਨ ਕਰਦੇ ਹੋ?
ਤੇ ਇਹ ਸਪੋਰਟਸਮੈਨ ਆ ਜਿਹੜਾ ਉਹ ਤਾਂ ਵੈਸੇ ਐਕਟਿਵ ਬਹੁਤ ਹੁੰਦਾ, ਜੇ ਉਹ ਵਧੀਆ ਪੜ੍ਹਾਈ ਦੂਜਿਆਂ ਨਾਲੋਂ ਕਰ ਸਕਦਾ। ਤੇ ਅਸੀਂ ਦੋਨੇ ਪੱਖਾਂ ਨੂੰ ਪੂਰਾ ਬਰਾਬਰ ਲੈ ਕੇ ਚੱਲਦੇ ਹਾਂ। ਅਸੀਂ ਕਦੇ ਵੀ ਬੱਚੇ ਨੂੰ ਇਹ ਨਹੀਂ ਕਹਿੰਦੇ ਵੀ ਤੁਸੀਂ ਖੇਡਾਂ ਵਾਲੇ ਹੋ, ਤੁਸੀਂ ਨਾ ਕਲਾਸ ਲਾਓ। ਮੇਰਾ ਤਾਂ ਇਹ ਹੁੰਦਾ ਵੀ ਤੁਸੀਂ ਕਲਾਸ ਲਾਓਗੇ ਤਾਂ ਹੀ, ਜੇ ਪੜ੍ਹੋਗੇ ਤਾਂ ਵਧੀਆ ਪੋਸਟਾਂ ਤੇ ਜਾਓਗੇ।